ਬਣ ਗਿਆ, ਕਰਦੇ ਚਰਚਾ।
ਲਓ, ਟੌਪ ਦਾ ਮੁਕਾਬਲਾ ਖੇਡ ਮੈਦਾਨ ਵਿੱਚ ਸ਼ੁਰੂ ਹੋ ਚੁੱਕਿਆ। ਦਰਸ਼ਕੋ, ਪਿੰਡ ਵਾਲੇ ਪਾਸੇ ਟੀਮ ਹੈ ਸ਼ੇਰੋਂ ਦੀ ਤੇ ਗੁਰਦੁਆਰਾ ਸਾਹਿਬ ਵਾਲੇ ਪਾਸੇ ਇਹ ਟੀਮ ਹੈ ਨਾਨਕਸਰ ਚੀਮੇ ਦੀ।
ਸਰਦਾਰ ਕੇਵਲ ਸਿੰਘ ਦੀ ਜਿੱਥੇ ਆਵਾਜ਼ ਸੁਣ, ਉਹ ਜਲਦੀ ਜਿਹੜਾ ਸਟੇਜ ਤੇ ਆ ਜਾਣ, ਮੇਰੀ ਬੇਨਤੀ ਆ। ਸਾਡੇ ਸਮੁੱਚੀ ਪੰਚਾਇਤ ਦੇ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਛੋਟੇ ਭਾਈ ਰਵੀ ਚੰਗਾਲੀ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਉਹ ਕੀਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਕਰਦੇ ਆ ਜਿੰਨੀਆਂ ਵੀ ਮਾਨਯੋਗ ਸਤਿਕਾਰਯੋਗ ਸ਼ਖਸੀਅਤ ਅੱਜ ਦੇ ਇਸ ਕਬੱਡੀ ਟੂਰਨਾਮੈਂਟ ਤੇ ਆਈਆਂ, ਵੱਡਾ ਧੰਨਵਾਦ ਆ। ਪਰ ਕਹਿੰਦੇ ਸਾਹਮਣੇ ਰੇਡ ਪਾਉਣ ਦੇ ਲਈ ਇਹ ਦਿਲਬਰਾ ਕਹਿੰਦੇ ਮੱਲੇ ਵਾਲ ਪਿੰਡ ਵਾਲਾ, ਆਓ ਕਬੱਡੀ ਪਾ ਕੇ ਵਾਪਸ ਆ ਗਿਆ।
ਨਰਿੰਦਰ ਵੀਰ, ਆਹ ਮੈਚ ਹੋ ਲੈਣ ਦਿਓ ਜੀ, ਜਾਂ ਫਿਰ ਆਪਾਂ ਮੈਚ ਰੋਕ ਲੈਣਾ ਜੀ, ਸਨਮਾਨ ਕਰਨਾ।
ਸਿਰਫ ਆਹ ਰੇਡ ਤੋਂ ਬਾਅਦ ਸਿਰਫ 2 ਕੁ ਮਿੰਟ ਦੇ ਲਈ ਮੈਚ ਰੋਕ ਦਿੱਤਾ ਜਾਵੇ।
ਓਕੇ
ਥੋੜੀ ਜਾਣ ਪਛਾਣ ਹੈ ਕਰਾਉਣੀ ਆ।
ਕੋਈ ਗੱਲ ਨਹੀਂ ਜੀ, ਅਗਲੇ ਮੈਚ ਜਾਣ ਪਹਿਚਾਣ ਕਰ ਲਾਂਗੇ। ਬਾਕੀ ਕਹਿੰਦੇ ਪਿੰਡ ਦਾ ਮੈਚ ਹੋਣਾ। ਲਓ ਸਾਹਮਣੇ ਰੇਡ ਪਾਉਣ ਦੇ ਲਈ ਮੁੰਡਾ ਐਨ ਕਹਿੰਦੇ ਹਾਓ ਅੱਗੇ ਵੱਲ ਵਧਿਆ, ਪਰ ਦੂਸਰੇ ਪਾਸੇ ਬੱਲੇ ਬੱਲੇ ਬੱਲੇ, ਹਾਓ ਬਾਵੇ ਨੌਜਵਾਨਾ ਕਿ ਲਾਉਣੇ ਆ ਤਾਂ ਤੁੱਕੇ ਬਣ ਤੀਰ ਹੀ ਆਉਂਦੇ ਨੇ, ਹਾਓ ਕਾਲਜੇ ਸ਼ਰੀਕਾਂ ਦੇ ਨਹੀਂ ਚੀਰ ਹੀ ਆਉਂਦੇ ਨੇ। ਕੱਢਾਂਗੇ ਤਾਂ ਵਹਿਮ ਯਾਰ ਇਕੱਲੇ ਦਾ ਕਿ ਆਉਣ ਵਾਲਾ ਟਾਈਮ ਸਾਡੀ ਬੱਲੇ ਬੱਲੇ ਦਾ।
ਬੱਲੇ ਬੱਲੇ ਦਾ, ਆਉਣ ਵਾਲਾ ਟਾਈਮ ਸਾਡੀ ਬੱਲੇ ਬੱਲੇ ਦਾ। ਅਗਲਾ ਮੈਚ ਵੀ ਬੋਲ ਦਿਓ ਜੀ ਜਿਹੜਾ ਕਰਵਾਇਆ ਜਾਣਾ।